ਅੱਜ ਅਗਲੇ ਦੰਦੀਆਂ ਕੋ ਚੜਾਉਂਦੇ ਆ ਉਹਨਾਂ ਨੂੰ ਪਤਾ ਸਿੱਖਾਂ ਚੋ ਕੁਆਲਿਟੀ ਨਹੀਂ ਰਹੀ ਇਹਤੇ ਵਕਾਊ ਹੋ ਗਏ ਅੱਜ ਤਾਂ ਸਾਡੇ ਸੰਪਰਦਾਵਾਂ ਦੇ ਮੁਖੀ ਪੋਲੀਟਿਕਲ ਪਾਰਟੀਆਂ ਦੇ ਹੱਕ ਵਿੱਚ ਭੂਤ ਰਹਿਆ ਸੰਪਰਦਾਵਾਂ ਦੇ ਮੁਖੀ ਸਮਝ ਗਏ ਹੋਣੇ ਮੈਂ ਕੀ ਕਹਿਣਾ ਚਾਹੁੰਨਾ ਸੰਪਰਦਾਵਾਂ ਦੇ ਮੁਖੀ ਪੋਲੀਟਿਕਲ ਪਾਰਟੀਆਂ ਦੇ ਹੱਕ ਵਿੱਚ ਭੂਤ ਰਹਿਆ ਜਿਹੜੇ ਸੰਤ ਸਮਾਜ ਦੀ ਅਗਵਾਈ ਕਰਨ ਦਾ ਦਾਵਾ ਕਰਦੇ ਅੱਜ ਅਗਲੇ ਦੰਦੀਆਂ ਕੋ ਚੜਾਉਂਦੇ ਆ ਉਹਨਾਂ ਨੂੰ ਪਤਾ ਸਿੱਖਾਂ ਚੋ ਕੁਆਲਿਟੀ ਨਹੀਂ ਰਹੀ ਇਹਤੇ ਵਕਾਊ ਹੋ ਗਏ ਅੱਜ ਤਾਂ ਸਾਡੇ ਸੰਪਰਦਾਵਾਂ ਦੇ ਮੁਖੀ ਪੋਲੀਟਿਕਲ ਪਾਰਟੀਆਂ ਦੇ ਹੱਕ ਵਿੱਚ ਪੂਤ ਰਹੇ ਆ ਸੰਪਰਦਾਵਾਂ ਦੇ ਮੁਖੀ ਸਮਝ ਗਏ ਹੋਣੇ ਮੈਂ ਕੀ ਕਹਿਣਾ ਚਾਹੁੰਨਾ ਸੰਪਰਦਾਵਾਂ ਦੇ ਮੁਖੀ ਪੋਲੀਟਿਕਲ ਪਾਰਟੀਆਂ ਦੇ ਹੱਕ ਵਿੱਚ ਪੂਤ ਰਹੇ ਆ ਜਿਹੜੇ ਸੰਤ ਸਮਾਜ ਦੀ ਅਗਵਾਈ ਕਰਨ ਦਾ ਦਾਵਾ ਕਰਦੇ ਤੇ ਫਿਰ ਵੀ ਉਹਨਾਂ ਦੇ ਪਿੱਛੇ ਲੱਗਣ ਵਾਲੇ ਕਹਿੰਦੇ ਇਹ ਪੰਥਕਾ ਜੀ ਇਹ ਪੰਥਕ ਉਹ ਤੇ ਵੈਸੇ ਇਹ ਕੋ ਪਹਿਲੀ ਵਾਰੀ ਨਹੀਂ ਉਹ ਬਾਬੇ ਨੇ ਸਟੇਟਮੈਂਟ ਦਿੱਤੀ ਪਹਿਲਾਂ ਵੀ ਉਹਨੇ ਕਈ ਵਾਰੀ ਕਿਹਾ ਜੀ ਅਮਰਤਵਲੇ ਉੱਠ ਕੇ ਅਰਦਾਸ ਕਰਿਓ ਫਲਾਨੀ ਪਾਰਟੀ ਨੂੰ ਜਿਤਾਉਣਾ ਆਪਾਂ ਉਹ ਇਹੋ ਜਿਹਾ ਪੱਠਾ ਭਾਇਆ ਬਾਬੇ ਨੇ ਉਹ ਸਫਾਈ ਕਰਾਤਾ ਹੁਣ ਤੇ ਮੇਰੇ ਖਿਆਲ ਚ ਸਮਝ ਆ ਜਾਣੀ ਚਾਹੀਦੀ ਆ ਕਿ ਬਾਬੇ ਤੁਹਾਡੇ ਹੁਣ ਆਖੇ ਕੋਈ ਬੋਲੋ ਪਿਆਰਿਓ ਨਹੀਂ ਲੱਗਦਾ ਲੋਕਾਂ ਨੂੰ ਪਤਾ ਲੱਗ ਗਿਆ ਹੁਣ ਕਿਉਂ ਮਹਾਰਾਸ਼ਟਰ ਦਾ ਪੱਠਾ ਬਿਠਾਉਣ ਤਰੇ ਹੋ ਤੁਸੀਂ ਹੁਣ ਉਧਰ ਤੁਰਪੈ ਯਾਨੀ ਕਿ ਅੱਗਾ ਦੌੜ ਤੇ ਪਿਛਾ ਚੌੜ ਵਾਲੀ ਕਲਤਰੀ ਆਉਂਦੀ ਹੈ ਸਾਡੇ ਪਿੱਛੇ ਲੱਗੇ ਫੇਵ ਨਹੀਂ ਸਮਝਦੇ ਬਸ ਲੰਬਾ ਜਾਂ ਚੋੜਾ ਪਾਇਆ ਹੋਵੇ ਗਲਜ ਮਾਲਾ ਪਾਈ ਹੋਵੇ ਗੋਲ ਪਰਨਾ ਵੱਧਾ ਹੋਵੇ ਆਉਂਦਾ ਭਾਵੇਂ ਮੂਰ ਮੰਤਰ ਦਾ ਪਾਠ ਨਾ ਹੋਵੇ ਤਕੇ ਨਾ ਲੋਗ ਗੋਡੀਆਂ ਥਲਾਈ ਜਾਂਦੇ ਆ ਤਕੇ ਨਾਲ ਕਰਾਂ ਚ ਮਾਂ ਬਾਪ ਦੀ ਰਿਸਪੈਕਟ ਕਰੋ ਮਾਂ ਦੀ ਰਿਸਪੈਕਟ ਕਰੋ ਬਾਪੂ ਦੀ ਰਿਸਪੈਕਟ ਕਰੋ ਪਿਤਾ ਦੀ ਰਿਸਪੈਕਟ ਕਰੋ ਮਾਂ ਬਾਪ ਦੀ ਇੱਜ਼ਤ ਕਰੋ ਦਾਦੇ ਦਾਦੀ ਦੀ ਇੱਜ਼ਤ ਕਰੋ ਐਵੇਂ ਪਖੰਡੀਆਂ ਮਗਰ ਨਾ ਤੁਰੇ ਫਰੋ ਸਾਡੇ ਪੰਜਾਬ ਨੂੰ ਜਿੱਥੇ ਪੋਲੀਟਿਕਲ ਲੋਕਾਂ ਨੇ ਬਹੁਤ ਵੱਡਾ ਨੁਕਸਾਨ ਪਜਾਇਆ ਨਾ ਉਥੇ ਬਹੁਤ ਵੱਡਾ ਨੁਕਸਾਨ ਇਨਾ ਡੇਰੇਦਾਰਾਂ ਨੇ ਵੀ ਪਚਾਇਆ ਪਿੰਡਾਂ ਦੇ ਗੁਰਦੁਆਰੇ ਦੀਆਂ ਛੱਤਾਂ ਕੱਚੀਆਂ ਤੇ ਡੇਰਿਆਂ ਪਿੰਡਾਂ ਚੋਂ ਗਰਾਈਆਂ ਕਰ ਕਰਕੇ ਅਸੀਂ ਡੇਰੇ ਪੱਕੇ ਕਰਾਤੇ ਪਿੰਡਾਂ ਚੋਂ ਗਰਾਈ ਕਰ ਕਰਕੇ ਦੁੱਧ ਲੱਸੀ ਮੱਖਣ ਕਿੱਥੇ ਜਾ ਰਿਹਾ ਜੀ ਤੁਸੀਂ ਬਾਬਾ ਬਕਾਲਾ ਸਭ ਲੈ ਕੇ ਜਾਓ ਸਾਡੇ ਉਥੇ ਪਿੰਡ ਧੁੰਦੇ ਪਿੰਡ ਇੱਕ ਗਾਜੀ ਆਉਂਦਾ ਹੁੰਦਾ ਸੀ ਮੈਂ ਰੱਬ ਲੋ ਉਹ ਦਿਨ ਘਰ ਸੀ ਮਰੇ ਕਿਥੇ ਦੁੱਧ ਲੈ ਕੇ ਜਾਣਾ ਉਹਨੇ ਕਿਸ ਡੇਰੇ ਦਾ ਨਾਂ ਲਿਆ ਮੈਂ ਕਿਹਾ ਬਾਬਾ ਜੀ ਇਹਨਾਂ ਮੱਝਾਂ ਦਾ ਦੁੱਧ ਗੁਰੂ ਅਮਰਦਾਸ ਮਹਾਰਾਜ ਦੇ ਇਤਿਹਾਸਕ ਸਥਾਨ ਬੋਲੀ ਸਾਹਿਬ ਵਾਸਤੇ ਜਿੰਨਾ ਮਰਜ਼ੀ ਲੈ ਜਾਓ ਪਰ ਕਿਸੇ ਡੇਰੇ ਵਾਸਤੇ ਇਸ ਘਰ ਦੇ ਦੁੱਧ ਨਹੀਂ ਬਾਬਾ ਮੁੰਮੁੰਮ ਕਰਦਾ ਬਾਹਰ ਨੂੰ ਭੱਜ ਗਿਆ ਮੈਂ ਕਿਹਾ ਸ਼ਰਾਪ ਦੇ ਜੇਂਗਾ ਮੱਝ ਮਰ ਜੂਗੀ ਮੈਂ ਕਿਹਾ ਮੈਨੂੰ ਆਪਣੇ ਗੁਰੂ ਤੇ ਭਰੋਸਾ ਹੈ ਆਪਣੇ ਇਤਿਹਾਸਕ ਸਥਾਨਾਂ ਵਾਸਤੇ ਅਸੀਂ ਡੇਰੇ ਪਾਲਿਆ ਗੁਸਾ ਨਾ ਮਨਾਇਓ ਜਿਵੇਂ ਆਵਾਰਾ ਡੰਗਰ ਮੁੜ ਕੇ ਖਾ ਕੇ ਨਾ ਗਾਚਾ ਪਿੰਡ ਦਾ ਪੱਠੇ ਖਾ ਕੇ ਤੇ ਮੁੜ ਕੇ ਜਿਹਨੂੰ ਰਾਤ ਸੌਂ ਜਾਂਦੇ ਪਿੰਡ ਵਾਲੇ ਕੰਧਾਂ ਵੀ ਉਹਨਾਂ ਦੀਆਂ ਢਾਉਂਦੇ ਆਣ ਕੇ ਰਾਤ ਨੂੰ ਕਸਰ ਦੇ ਕੰਧਾਂ ਦੇ ਨਾਲ ਆਹਾਂ ਮੁੜ ਕੇ ਇਹਨਾਂ ਲੋਕਾਂ ਨੇ ਖਾਦਾ ਵੀ ਕੌਮਦਾ ਤੇ ਨੁਕਸਾਨ ਵੀ ਕੌਮਦਾ ਹੀ ਕੀਤਾ ਬਹੁਤ ਵੱਡਾ ਕੀਤਾ ਕਿਸੇ ਨੇ ਪੁੱਛਣਾ ਬਾਹ ਫੜ ਕੇ ਵੀ ਤੂੰ ਇੱਕ ਸੰਤ ਸਮਾਜ ਦੀ ਅਗਵਾਈ ਕਰਨ ਵਾਲਾ ਤੈਨੂੰ ਅਥਾਰਟੀ ਕਿਹਨੇ ਦਿੱਤੀ ਤੂੰ ਇੱਕ ਪੋਲੀਟੀਕਲ ਪਾਰਟੀ ਦੀ ਹਮਾਇਤ ਕਰਨ ਵਾਸਤੇ ਐਡੀ ਦੂਰੇ ਇੱਕ ਸਟੇਟ ਵਿੱਚ ਪਹੁੰਚ ਗਿਆ ਪਰ ਪੁੱਛੂ ਕਿਹੜਾ ਜੀ ਇਥੇ ਅੰਨੀ ਪੀਰ ਇਥੇ ਕੁੱਤਾ ਚੱਟ ਰਿਹਾ ਵਾ ਇਥੇ ਸਾਡੇ ਨਾਲ ਹਾਲਾਤ ਇਹ ਬਣ ਰਿਹਾ ਜਿਵੇਂ ਭਾਈ ਗੁਰਦਾਜ ਜੀ ਨੇ ਲਿਖਿਆ ਇੱਕ ਨੇਤਰੀਣ ਬੰਦਾ ਰੱਸਾ ਵਟ ਰਿਆ ਸੀ ਇੱਕ ਨੇਤਰੀਣ ਬੰਦਾ ਰੱਸਾ ਵਟ ਰਿਆ ਸੀ ਤੇ ਪਿਛੇ ਉਹਦੇ ਬਲਦ ਖਲੋਤਾ ਸੀ ਵੱਜਾ ਸੀ ਉਹ ਰੱਸਾ ਵਟੀ ਗਿਆ ਪਿਛੇ ਰખી ਗਿਆ ਰੱਸਾ ਵਟੀ ਗਿਆ ਪਿਛੇ ਰખી ਗਿਆ ਰਸੇ ਵਟ ਵਟ ਕੇ ਤੇ ਬਾਅਦ ਚ ਪੁੱਛਦਾ ਕਿੱਡਾ ਕ ਵੱਡਾ ਰੱਸਾ ਹੋ ਗਿਆ ਵਾ ਹੁੰਦਾ ਜਿੰਨਾ ਘੱਟ ਚ ਇੰਨਾ ਕੀਆ ਉਹਦਾ ਬਾਕੀ ਆਦਾ ਬਾਕੀ ਬਲਬ ਨਾਲ ਨਾਲ ਹੀ ਖਾਈ ਗਿਆ ਸਾਡੇ ਨਾਲ ਵੀ ਉਹੋ ਕੁਝ ਹੋ ਰਿਹਾ ਮਨਮਤ ਦੇ ਬਲਬ ਨਾਲ ਨਾਲ ਹੀ ਖਾਈ ਜਾਂਦੇ ਆ ਬਸ ਮਾੜਾ ਮੋਟਿਆ ਤੁਰੇ ਕਦੋਂ ਦੇ ਆਪਾਂ ਬਹੁਤ ਦੇਰ ਦੇ ਤੁਰੇ ਆ ਅਜੇ ਵੀ ਕੁਝ ਨਹੀਂ ਵਿਗੜਿਆ ਆਪਣੇ ਬੱਚਿਆਂ ਨੂੰ ਜੇ ਪੁੱਤਰ ਹੱਥੋਂ ਨਿਕਲ ਗਏ ਤੇ ਪੁੱਤਰਿਆਂ ਤੇ ਜ਼ੋਰ ਦੇ ਦਿਓ ਆਪਣੇ ਬੱਚਿਆਂ ਨਾਲ ਗੁਰਮਤ ਦੀ ਗੱਲ ਕਰੋ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਦੱਸੋ ਉਹਨਾਂ ਨੂੰ ਸ਼ਾਮਾਂ ਨੂੰ ਉਂਗਲ ਲਾ ਕੇ ਗੁਰਦੁਆਰੇ ਲੈ ਕੇ ਆਓ ਉਹਨਾਂ ਨੂੰ ਦੱਸੋ ਪੋਤਾ ਭਾਵੇਂ ਤੂੰ ਕੈਨੇਡਾ ਚਲ ਜਾ ਭਾਵੇਂ ਅਮਰੀਕਾ ਚਲ ਜਾ ਜਿੱਥੇ ਮਰਜ਼ੀ ਜਾ ਪਰ ਪੋਤਾ ਆਪਣੇ ਗੁਰੂ ਦੇ ਆਸ਼ੀਰਵਾਦ ਤੋਂ ਬਿਨਾ ਆਪਣੇ ਕੰਮ ਦੀ ਰੰਮਤਾ ਨਾ ਕਰੀ ਪੁੱਤ ਗੁਰੂ ਤੇਰੀ ਜ਼ਿੰਦਗੀ ਦਾ ਥੰਮ ਹੋਵੇ ਇਹਨਾ ਹੋਵੇ 4 ਪੈਸੇ ਹੁਣ ਤੇ ਤੇ ਕਲੱਬਾਂ ਦੇ ਪੱਬਾਂ ਨੂੰ ਤੁਰ ਪਵੇਂ ਤੂੰ ਇਹਨਾ ਹੋਵੇ 4 ਪੈਸੇ ਹੁਣ ਤੇ ਡੀਜੇ ਤੇਰੇ ਛੱਤਾਂ ਤੇ ਲਾ ਕੇ ਤੇ ਤੂੰ ਖੋਰੂ ਪਾਵੇਂ ਯਾਦ ਰੱਖੀ ਹੱਥ ਤੇ ਖੁਦਾ ਦਾ ਵੈਰ ਹੁੰਦਾ ਹੈ ਜਿਨ੍ਹਾਂ ਲੋਕਾਂ ਨੇ ਹੱਥ ਚੁੱਕੀ ਹੈ ਸਕਿੰਟ ਲੱਗਦਾ ਹੈ ਬੇਮੋ ਕੋਈ ਰਾਮ ਤੇ ਲਗਣ ਜਨਮ ਜੋ ਖਿੰਨੇ ਮ ਕੋੜੇ ਹੋਏਗੇ ਜਿਤੜੇ ਮਾਇਆ ਭੋਗ ਜਮੀਨ ਨਾਲ ਜੁੜ ਕੇ ਰਹਿਣਾ ਸ਼ੁਕਰਾਨਾ ਕਰਨਾ ਦਾਤਾ ਜੇ ਧੀ ਪੁੱਤ ਦਿੱਤੇ ਨੇ ਤੇਰੇ ਘਰ ਨਾਲ ਜੁੜਨ ਵਾਲੇ ਹੋਣ ਮੈਨੂੰ ਜੋੜ ਕੇ ਰੱਖਣ ਤੋੜਨ ਵਾਲੇ ਨਾ ਹੋਣ ਇਹ ਕਦੀ ਨਾ ਕਹ ਪੁੱਤ ਮੈਨੂੰ ਵੱਧ ਪੈਸਾ ਕਮਾ ਕੇ ਦੇ ਕਹ ਪੁੱਤ ਪੈਸੇ ਜ਼ਿੰਦਗੀ ਚਾਉਂਦੇ ਜਾਂਦੇ ਰਹਨੇ ਆ ਇੱਕ ਸਬਕ ਤੇਰੇ ਮੱਕਨਾਂ ਚ ਪਾਉਣ ਲਗਾ ਖਵਾਂ ਆਂ ਕਿਸੇ ਨੂੰ 2 ਰੁਪਏ ਕਿਹਦਾ ਹੱਕ ਖਾ ਕੇ ਮੇਰੇ ਘਰ ਚ ਨਾ ਆਈ ਏ ਮੇਰੀ ਜ਼ਿੰਦਗੀ ਦੀ ਕਮਾਈ ਆ ਮੇਰੇ ਬੱਚਿਆ ਆਪਣੇ ਬੱਚਿਆਂ ਨੂੰ ਇਦਾਂ ਦੇ ਅਸੂਲ ਬਣਾਉਣ ਵਾਲੇ ਬਣਾਓ ਇਹ ਸੰਸਕਾਰ ਦੇ ਆ ਆਪਣੇ ਬੱਚੇ ਨੂੰ ਤੇ ਮੈਂ ਐਸੇ ਐਸੇ ਬੱਚੇ ਵੇਖੇ ਪਿਤਾ ਦੀ ਡੈਥ ਹੋ ਗਈ ਤੇ ਬੱਚਿਆਂ ਨੇ ਜਾ ਕੇ ਦੁਕਾਨਾਂ ਤੇ ਪੁੱਛਿਆ ਸਾਡੇ ਬਾਪੂ ਨੇ ਤੁਹਾਡੇ ਕੋਲੋਂ ਕੁਝ ਧਾਰਤ ਨਹੀਂ ਸੀ ਲਿਆ ਸਾਨੂੰ ਨਾ ਪਤਾ ਹੋਵੇ ਹੈਗਾ ਤੇ ਉਧਾਰ ਚੁਕਾ ਦਈਏ ਤੇ ਦੁਕਾਨਾਂ ਵਾਲੇ ਆਖਾ ਸ਼ਾਬਾਸ਼ ਆ ਸਰਦਾਰ ਸਾਹਿਬ ਦੀ ਕਮਾਈ ਆ ਨਹੀਂ ਤੇ ਲੋਕ ਤਾਂ ਘਰਾਂ ਚੋਂ ਮੋੜ ਦਿੰਦੇ ਆ ਵੀ ਸਾਨੂੰ ਨਹੀਂ ਪਤਾ ਸਾਡੇ ਪਾਪਾ ਜੀ ਨੇ ਤੁਹਾਡੇ ਕੋਲੋਂ ਕੁਝ ਲਿਆ ਕਿ ਨਹੀਂ ਲਿਆ ऐसे ऐसे बच्चे भी दुनिया पे आ गए। कल्ले-कल्ले दुकान पे, कपड़े वाली दुकान पे, लोहे वाली दुकान पे गए, किराने वाली दुकान पे गए कि उस पुराना साहब को ताओ जेड़े ਸਾਡੇ ਪਾਪਾ ਜੀ ਨੇ ਕੋ ਲੈਣ ਦੇਣ ਹੋਆ ਤੇ ਸਾਨੂੰ ਦੱਸ ਦਿਓ ਜੀ। ਤਾਂ ਕਿ ਅਸੀਂ ਆਪਣੇ ਬਜ਼ੁਰਗਾਂ ਦੇ ਪ੍ਰਤੀ ਕੋ ਮਾੜਾ ਸ਼ਬਦ ਨਹੀਂ ਸੁਣਨਾ ਚਾਹੁੰਦੇ। ਇਹਨੂੰ ਕਮਾਈ ਕਹਿੰਦੇ ਆ। ਤੇ ਉਹ ਵੀ ਲੋਕ ਹੈਗੇ ਆ ਜਿਹੜੇ ਸਾਹਮਣੇ ਮੁਕਰ ਜਾਂਦੇ। ਸਾਹਮਣੇ ਪਤਾ ਨਹੀਂ ਜੀ। ਪਾਪਾ ਜੀ ਨੇ ਲਏ ਹੋਣਗੇ ਉਹਨਾਂ ਕੋਲ ਲੈ ਲਓ ਤੁਸੀਂ। ਮਾਫ਼ ਕਰਨਾ। ਗਰਦਾਰ ਬੜੀ ਵੱਡੀ ਚੀਜ਼ ਹੈ ਬਾਣੀ ਚ ਲਿਖਿਆ ਉਸ ਤੋਂ ਤਾਂ ਮਨ ਮੈਂ ਕਾਰਨ ਰੰਕਾਰ ਕਰਮਨ ਮੇਰੇ ਸਤਿ ਵਿਹਾਰ ਚੰਗਾ ਵਿਹਾਰ ਕਰਨਾ ਹੀ ਰੱਬ ਦੀ ਇਬਾਦਤ ਹੈ ਵਿਣਗੁਣ ਕੀਤੇ ਭਗਤ ਨਾ ਹੋਏ ਬਿਨਾ ਗੁਣਾ ਤੋਂ ਭਗਤੀ ਨਹੀਂ ਹੁੰਦੀ ਗੁਣ ਹੀ ਇਬਾਦਤ ਹੈ ਗੁਣ ਹੀ ਭਗਤੀ ਹੈ ਗੁਣ ਹੀ ਪਰਮੇਸ਼ਰ ਦਾ ਸਿਮਰਨ ਹੈ ਇਸ ਕਰਕੇ ਸੰਗਤ ਕਰਨਾ ਬਹੁਤ ਜ਼ਰੂਰੀ ਹੈ ਸੰਗਤ ਕਰ ਲਈ ਤੇ ਸਾਨੂੰ ਬਾਣੀ ਚ ਬਾਰ ਬਾਰ ਆਖਿਆ ਸੀ ਮੇਰੇ ਮਾਧੋ ਜੀ ਸਤ ਸੰਗਤ ਸਤ ਸੰਗਤ ਫਰੈਸੋ ਤਰਿਆ ਜਿਹੜਾ ਸਤ ਸੰਗਤ ਵਿੱਚ ਆਉਂਦਾ ਉਹ ਮਾਨਸਿਕ ਤੌਰ ਤੇ ਬੁਰੀਆਂ ਕਮਾਂ ਤੋਂ ਆਪਣੇ ਆਪ ਨੂੰ ਬਚਾਉਂਦਾ ਹੈ ਤਾਂ ਇਹ ਆਖਿਆ ਸੀ ਤੂੰ ਹਮ ਚੰਦਨ ਤੂੰ ਅਰਿੰਡ ਬਾਪਰੇ ਇਹ ਕਾਲਪੁਰਖ ਵਾ ਗੁਰੂ ਤੁਸੀਂ ਚੰਦਨ ਹੋ ਅਸੀਂ ਹਰਿੰਡ ਦੇ ਬੂਟੇ ਆਂ ਸੰਗਤ ਮਾਰੇ ਬਾਸਾ ਨੀਚ ਰੂਖ ਤੇ ਉੱਚ ਭਏ ਹੈ ਅਸੀਂ ਨੀਵੇਂ ਰੁੱਖਾਂ ਤੋਂ ਉੱਚੇ ਬਣ ਗਏ ਕਿਉਂਕਿ ਗੰਧ ਸਗੰਧ ਨਿਵਾਸਾ ਸਤ ਮਾਦੋ ਸਤ ਸੰਗਤ ਸ਼ਰਨ ਤੁਮਾਰੀ ਸਤ ਦੀ ਸੰਗਤ ਜਿਹੜੀ ਹੈ ਬੜੀ ਉੱਚੀ ਹੈ ਮਾਦੋ ਸਤ ਸੰਗਤ ਸ਼ਰਨ ਤੁਮਾਰੀ ਹਮ ਅਬਗੁਣ ਤੁਮ ਉਪਕਾਰੀ ਅਸੀਂ ਅਬਗੁਣਾ ਨਾਲ ਭਰੇ ਪਏ ਆ ਤੁਸੀਂ ਉਪਕਾਰ ਨਾਲ ਭਰੇ ਪਏ ਹੋ ਗੁਰਬਾਣੀ ਚ ਲਿਖਿਆ ਰੱਬ ਜੀ ਤੁਸੀਂ ਵੀ ਸਮੁੰਦਰ ਹੋ ਤੇ ਮੈਂ ਵੀ ਸਮੁੰਦਰ ਆ ਪਰ ਫਰਕ ਇਹ ਨਾ ਤੁਸੀਂ ਗੁਣਾ ਦੇ ਸਮੁੰਦਰ ਹੋ ਮੈਂ ਅਗੁਣਾ ਦਾ ਸਮੁੰਦਰ ਆ ਜਿਵੇਂ ਸਮੁੰਦਰ ਚ ਬਹੁਤ ਪਾਣੀ ਹੈ ਇਨੇ ਤੁਹਾਡੇ ਵਿੱਚ ਗੁਣ ਨੇ ਜਿਵੇਂ ਸਮੁੰਦਰ ਚ ਬਹੁਤ ਪਾਣੀ ਆ ਇਨੇ ਮੇਰੇ ਵਿੱਚ ਔਗਣ ਨੇ ਆਪਣੇ ਆਪ ਨੂੰ ਸਵਿਕਾਰ ਕਰੋ ਮਹਾਰਾਜ ਮੈਂ ਆਪਣੀ ਜ਼ਿੰਦਗੀ ਚ ਔਗਣ ਬਾਹਰ ਕੱਢਾਂ ਗੁਣ ਆਪਣੀ ਜ਼ਿੰਦਗੀ ਚ ਲੈ ਕੇ ਆਵਾਂ ਚੰਗੇ ਸੰਸਕਾਰ ਲੈ ਕੇ ਆਵਾਂ ਚੰਗਿਆਂ ਵਿਚਾਰਾਂ ਲੈ ਕੇ ਆਵਾਂ ਜਦੋਂ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਕਰ ਰਹੇ ਆ ਘਰਾਂ ਚ ਬਹਿ ਕੇ ਸਲਾਹ ਕਰੋ ਆਪਾਂ ਆਪਣੇ ਪੋਤਾ ਆਨੰਦ ਕਾਰਜ ਕਰਨਾ ਹੈ ਲੜਕੇ ਵਾਲਿਆਂ ਨਾਲ ਲੜਕੀਆਂ ਵਿਚਾਰ ਕਰੋ ਆਪਾਂ ਉਥੇ ਲਾਵਾ ਤੇ ਕਿੰਨਾ ਟਾਈਮ ਸਮਾਗਮ ਰੱਖਣਾ ਹੈ ਅਸੀਂ ਗੁਰਮਤ ਦੀ ਗੱਲ ਕਿੰਨਾ ਟਾਈਮ ਕਰਨੀ ਹੈ ਜਿੱਥੇ ਲਾਵਾਵਾਂ ਹੋਣੀਆਂ ਭਾਈ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਦੀ ਵਾਰੀ ਸਭ ਤੋਂ ਬਾਅਦ ਚ ਆਉਂਦੀ ਹੈ ਸਭ ਤੋਂ ਪਹਿਲਾਂ ਕੀ ਬੋਕ ਹੁੰਦਾ ਹੈ ਪੈਲਸ ਸ਼ਰਾਬ ਬਰਾਤ ਕਿ ਨਹੀਂ ਜਾਊ ਰੋਟੀ ਕਿਦਾਂ ਦੀ ਹੋਏਗੀ ਕਿ ਇਹਨੇ ਸਲਾਹ ਦਿੱਤੀ ਕਹਿੰਦੇ ਜਿੱਥੇ ਲਾਵਾਵਾਂ ਹੋਣੀਆਂ ਗੁਰਦੁਆਰਾ ਵੇਖ ਆਏ ਜੀ ਭਾਈ ਸਾਹਿਬ ਨਾਲ ਗੱਲ ਕਰ ਰਹੇ ਜੀ ਟਾਈਮ ਹੈਗਾ ਉਹਦੋਂ ਲੈ ਉਹ ਤੇ ਆਪਣੇ ਘਰ ਦੀ ਗੱਲ ਹੀ ਆ ਦੇ ਉਹਨਾਂ ਕਿੱਥੇ ਜਾਣਾ ਅੱਜ ਅਗਲੇ ਦੰਦੀਆਂ ਕੋ ਚੜਾਉਂਦੇ ਆ ਉਹਨਾਂ ਨੂੰ ਪਤਾ ਸਿੱਖਾਂ ਚੋ ਕੁਆਲਿਟੀ ਨਹੀਂ ਰਹੀ ਇਹ ਤੇ ਵਕਾਊ ਹੋ ਗਏ ਅਜ ਤਾ ਸਾਡੇ ਸੰਪਰਦਾਵਾਂ ਦੇ ਮੁਖੀ ਪੋਲੀਟਿਕਲ ਪਾਰਟੀਆਂ ਦੇ ਹੱਕ ਵਿੱਚ ਭੂਤ ਰਹਿਆ ਸੰਪਰਦਾਵਾਂ ਦੇ ਮੁਖੀ ਸਮਝ ਗਏ ਹੋਣੇ ਮੈਂ ਕੀ ਕਹਿਣਾ ਚਾਹੁੰਨਾ ਸੰਪਰਦਾਵਾਂ ਦੇ ਮੁਖੀ ਪੋਲੀਟਿਕਲ ਪਾਰਟੀਆਂ ਦੇ ਹੱਕ ਵਿੱਚ ਭੂਤ ਰਹਿਆ ਜਿਹੜੇ ਸੰਤ ਸਮਾਜ ਦੀ ਅਗਵਾਈ ਕਰਨ ਦਾ ਦਾਵਾ ਕਰਦੇ ਤੇ ਫਿਰ ਵੀ ਉਹਨਾਂ ਦੇ ਪਿੱਛੇ ਲੱਗਣ ਵਾਲੇ ਕਹਿੰਦੇ ਇਹ ਪੰਥਕਾ ਜੀ ਇਹ ਪੰਥਕ ਵਾ ਤੇ ਵੈਸੇ ਇਹ ਕੋ ਪਹਿਲੀ ਵਾਰੀ ਨਹੀਂ ਉਹ ਬਾਬੇ ਨੇ ਸਟੇਟਮੈਂਟ ਦਿੱਤੀ ਪਹਿਲਾਂ ਵੀ ਉਹਨੇ ਕਈ ਵਾਰੀ ਕਿਹਾ ਜੀ ਅਮਰਤਵਲੇ ਉੱਠ ਕੇ ਅਰਦਾਸ ਕਰਿਓ ਫੁਲਾਨੀ ਪਾਰਟੀ ਨੂੰ ਜਿਤਾਉਣਾ ਆਪਾਂ ਉਹ ਇਹੋ ਜਿਹਾ ਪੱਠਾ ਭਾਇਆ ਬਾਬੇ ਨੇ ਉਹ ਸਫਾਈ ਕਰਾਤਾ ਹੁਣ ਤੇ ਮੇਰੇ ਖਿਆਲ ਚ ਸਮਝ ਆ ਜਾਣੀ ਚਾਹੀਦੀ ਆ ਕਿ ਬਾਬੇ ਉਹ ਤੁਹਾਡੇ ਹੁਣ ਆਖੇ ਕੋਈ ਬੋਲੋ ਪਿਆਰਿਓ ਨਹੀਂ ਲੱਗਦਾ ਲੋਕਾਂ ਨੂੰ ਪਤਾ ਲੱਗ ਗਿਆ ਹੁਣ ਕਿਉਂ ਮਹਾਰਾਸ਼ਟਰ ਦਾ ਪੱਠਾ ਬਿਠਾਉਣ ਤਰੇ ਜੋ ਤੁਸੀਂ ਹੁਣ ਉਧਰ ਤੁਰ ਪਏ ਜਾਨੀ ਕਿ ਅੱਗਾ ਦੌੜ ਤੇ ਪਿਛਾ ਚੌੜ ਵਾਲੀ ਗੱਲ ਤੁਰੀ ਆਉਂਦੀ ਹੈ ਸਾਡੇ ਪਿੱਛੇ ਲੱਗੇ ਫੇਵ ਨਹੀਂ ਸਮਝਦੇ ਬਸ ਲੰਬਾ ਜਾਂ ਚੋੜਾ ਪਾਇਆ ਹੋਵੇ ਗਲ ਚ ਮਾਲਾ ਪਾਈ ਹੋਵੇ ਗੋਲ ਪਰਨਾ ਵੱਧਾ ਹੋਵੇ ਆਉਂਦਾ ਭਾਵੇਂ ਮੂਰ ਮੰਤਰ ਦਾ ਪਾਠ ਨਾ ਹੋਵੇ ਠਕੇ ਨਾ ਲੋਗ ਗੋਡੀਆਂ ਥਲਾਈ ਜਾਂਦੇ ਆ ਠਕੇ ਨਾਲ ਘਰਾਂ ਚ ਮਾਂ ਬਾਪ ਦੀ ਰਿਸਪੈਕਟ ਕਰੋ ਮਾਂ ਦੀ ਰਿਸਪੈਕਟ ਕਰੋ ਬਾਪੂ ਦੀ ਰਿਸਪੈਕਟ ਕਰੋ ਪਿਤਾ ਦੀ ਰਿਸਪੈਕਟ ਕਰੋ ਮਾਂ ਬਾਪ ਦੀ ਇੱਜ਼ਤ ਕਰੋ ਦਾਦੇ ਦਾਦੀ ਜੀ ਦੀਤ ਕਰੋ ਐਵੇਂ ਪਖੰਡੀਆਂ ਮਗਰ ਨਾ ਤੁਰੇ ਫਰੋ ਸਾਡੇ ਪੰਜਾਬ ਨੂੰ ਜਿੱਥੇ ਪੋਲੀਟੀਕਲ ਲੋਕਾਂ ਨੇ ਬਹੁਤ ਵੱਡਾ ਨੁਕਸਾਨ ਪਜਾਇਆ ਨਾ ਉਥੇ ਬਹੁਤ ਵੱਡਾ ਨੁਕਸਾਨ ਇਨਾ ਡੇਰੇਦਾਰਾਂ ਨੇ ਵੀ ਪਚਾਇਆ ਪਿੰਡਾਂ ਦੇ ਗੁਰਦੁਆਰੇ ਦੀਆਂ ਛੱਤਾਂ ਕੱਚੀਆਂ ਤੇ ਡੇਰਿਆਂ ਪਿੰਡਾਂ ਚੋਂ ਗਰਾਈਆਂ ਕਰ ਕਰਕੇ ਅਸੀਂ ਡੇਰੇ ਪੱਕੇ ਕਰਾਤੇ ਪਿੰਡਾਂ ਚੋਂ ਗਰਾਈ ਕਰ ਕਰਕੇ ਦੁੱਧ ਲੱਸੀ ਮੱਖਣ ਕਿੱਥੇ ਜਾ ਰਿਹਾ ਜੀ ਤੁਸੀਂ ਬਾਬਾ ਬਕਾਲਾ ਸਾਹਿਬ ਲੈ ਕੇ ਜਾਓ ਸਾਡੇ ਉਥੇ ਪਿੰਡ ਧੁੰਦੇ ਪਿੰਡ ਇੱਕ ਗਾਜੀ ਆਉਂਦਾ ਹੁੰਦਾ ਸੀ ਮੈਂ ਰੱਬ ਲੋ ਉਹ ਦਿਨ ਘਰ ਸੀ ਮਰੇ ਕਿਥੇ ਦੁੱਧ ਲੈ ਕੇ ਜਾਣਾ ਉਹਨੇ ਕਿਸ ਡੇਰੇ ਦਾ ਨਾਂ ਲਿਆ ਮੈਂ ਕਿਹਾ ਬਾਬਾ ਜੀ ਇਹਨਾਂ ਮੱਝਾਂ ਦਾ ਦੁੱਧ ਗੁਰੂ ਅਮਰਦਾਸ ਮਹਾਰਾਜ ਦੇ ਇਤਿਹਾਸਕ ਸਥਾਨ ਬੋਲੀ ਸਾਹਿਬ ਵਾਸਤੇ ਜਿੰਨਾ ਮਰਜ਼ੀ ਲੈ ਜਾਓ ਪਰ ਕਿਸੇ ਡੇਰੇ ਵਾਸਤੇ ਇਸ ਘਰ ਦੇ ਦੁੱਧ ਨਹੀਂ ਬਾਬਾ ਮੁੰਮੁੰਮ ਕਰਦਾ ਬਾਹਰ ਨੂੰ ਭੱਜ ਗਿਆ ਮੈਂ ਕਿਹਾ ਸ਼ਰਾਪ ਦੇ ਜੇਂਗਾ ਮੱਝ ਮਰ ਜੂਗੀ ਮੈਂ ਕਿਹਾ ਮੈਨੂੰ ਆਪਣੇ ਗੁਰੂ ਤੇ ਭਰੋਸਾ ਹੈ ਆਪਣੇ ਇਤਿਹਾਸਕ ਸਥਾਨਾਂ ਵਾਸਤੇ ਅਸੀਂ ਡੇਰੇ ਪਾਲਿਆ ਗੁਸਾ ਨਾ ਮਨਾਇਓ ਜਿਵੇਂ ਆਵਾਰਾ ਡੰਗਰ ਮੁੜ ਕੇ ਖਾ ਕੇ ਨਾ ਗਾਚਾ ਪਿੰਡ ਦਾ ਪੱਠੇ ਖਾ ਕੇ ਤੇ ਮੁੜ ਕੇ ਜਦੋਂ ਰਾਤ ਸੌਂ ਜਾਂਦੇ ਪਿੰਡ ਵਾਲੇ ਕੰਧਾਂ ਵੀ ਉਹਨਾਂ ਦੀਆਂ ਢੋਂਦੇ ਆਣ ਕੇ ਰਾਤ ਨੂੰ ਕਸਰ ਦੇ ਕੰਧਾਂ ਦੇ ਨਾਲ ਸਾਂਹ ਮੁਰਗੇ ਇਹਨਾਂ ਲੋਕਾਂ ਨੇ ਖਾਦਾ ਵੀ ਕੌਮਦਾ ਤੇ ਨੁਕਸਾਨ ਵੀ ਕੌਮਦਾ ਹੀ ਕੀਤਾ ਬਹੁਤ ਵੱਡਾ ਕੀਤਾ ਕਿਸੇ ਨੇ ਪੁੱਛਣਾ ਬਾਹੋਂ ਫੜ ਕੇ ਵੀ ਤੂੰ ਇੱਕ ਸੰਤ ਸਮਾਜ ਦੀ ਅਗਵਾਈ ਕਰਨ ਵਾਲਾ ਤੈਨੂੰ ਅਥਾਰਟੀ ਕਿਹਨੇ ਦਿੱਤੀ ਤੂੰ ਇੱਕ ਪੋਲੀਟੀਕਲ ਪਾਰਟੀ ਦੀ ਹਮਾਇਤ ਕਰਨ ਵਾਸਤੇ ਐਡੀ ਦੂਰੇ ਇੱਕ ਸਟੇਟ ਵਿੱਚ ਪਹੁੰਚ ਗਿਆ ਪਰ ਪੁੱਛੂ ਕਿਹੜਾ ਜੀ ਇਥੇ ਅੰਨੀ ਪੀਰੀ ਇਥੇ ਕੁੱਤਾ ਚੜ ਰਿਹਾ ਵਾ ਇਥੇ ਸਾਡੇ ਨਾਲ ਹਾਲਾਤ ਇਹ ਬਣ ਰਹੇ ਆ ਜਿਵੇਂ ਭਾਈ ਗੁਰਦਾਜ ਜੀ ਨੇ ਲਿਖਿਆ ਇੱਕ ਨੇਤਰੀਣ ਬੰਦਾ ਰੱਸਾ ਵਟ ਰਿਆ ਸੀ ਇੱਕ ਨੇਤਰੀਣ ਬੰਦਾ ਰੱਸਾ ਵਟ ਰਿਆ ਸੀ ਤੇ ਪਿਛੇ ਉਹਦੇ ਬਲਦ ਖਲੋਤਾ ਸੀ ਵੱਜਾ ਸੀ ਉਹ ਰੱਸਾ ਵਟੀਗਾ ਪਿਛੇ ਰਖੀਗਾ ਰੱਸਾ ਵਟੀਗਾ ਪਿਛੇ ਰਖੀ ਗਿਆ ਰਸੇ ਵਟ ਵਟ ਕੇ ਤੇ ਬਾਅਦ ਚ ਪੁੱਛਦਾ ਕਿੱਡਾ ਕ ਵੱਡਾ ਰੱਸਾ ਹੋ ਗਿਆ ਵਾ ਹੁੰਦਾ ਜਿੰਨਾ ਘੱਤ ਚ ਇੰਨਾ ਕੀਆ ਉਹਦਾ ਬਾਕੀ ਆਂਦਾ ਬਾਕੀ ਬਲਦ ਨਾਉਣ ਵਾਲੀ ਖਾਈ ਗਿਆ ਸਾਡੇ ਨਾਲ ਵੀ ਉਹੋ ਕੁਝ ਹੋ ਰਿਹਾ ਮਨਮਤ ਦੇ ਬਲਬ ਨਾਲ ਨਾਲ ਹੀ ਖਾਈ ਜਾਂਦੇ ਆ ਬਸ ਮਾੜਾ ਮੋਟਿਆ ਤੁਰੇ ਕਦੋਂ ਦੇ ਆਪਾਂ ਬਹੁਤ ਦੇਰ ਦੇ ਤੁਰੇ ਆ ਅਜੇ ਵੀ ਕੁਝ ਨਹੀਂ ਵਿਗੜਿਆ ਆਪਣੇ ਬੱਚਿਆਂ ਨੂੰ ਜੇ ਪੁੱਤਰ ਹੱਥੋਂ ਨਿਕਲ ਗਏ ਤੇ ਪੋਤਰਿਆਂ ਤੇ ਜ਼ੋਰ ਦੇ ਦਿਓ ਆਪਣੇ ਬੱਚਿਆਂ ਨਾਲ ਗੁਰਮਤ ਦੀ ਗੱਲ ਕਰੋ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਦੱਸੋ ਉਹਨਾਂ ਨੂੰ ਸ਼ਾਮਾਂ ਨੂੰ ਉਂਗਲ ਲਾ ਕੇ ਗੁਰਦੁਆਰੇ ਲੈ ਕੇ ਆਓ ਉਹਨਾਂ ਦੱਸੋ ਪੋਤਾ ਭਾਵੇਂ ਤੂੰ ਕੈਨੇਡਾ ਚਲ ਜਾ ਪਾਵੇਂ ਅਮਰੀਕਾ ਚਲ ਜਾ ਜਿੱਥੇ ਮਰਜੀ ਜਾ ਪਰ ਪੋਤਾ ਆਪਣੇ ਗੁਰੂ ਦੇ ਆਸ਼ੀਰਵਾਦ ਤੋਂ ਬਿਨਾ ਆਪਣੇ ਕੰਮ ਦੀ ਰਮਤਾ ਨਾ ਕਰੀ ਪੁੱਤ ਗੁਰੂ ਤੇਰੀ ਜ਼ਿੰਦਗੀ ਦਾ ਥੰਮ ਹੋਵੇ ਇਹਨਾ ਹੋਵੇ 4 ਪੈਸੇ ਹੌਣ ਤੇ ਤੇ ਕਲੱਬਾਂ ਦੇ ਪੱਬਾਂ ਨੂੰ ਤੁਰਕਵੇਂ ਤੂੰ ਇਹਨਾ ਹੋਵੇ 4 ਪੈਸੇ ਹੌਣ ਤੇ ਡੀਜੇ ਤੇਰੇ ਸ਼ਤਾਂ ਤੇ ਲਾਕੇ ਤੇ ਤੂੰ ਖੌਰੂ ਪਾਵੇਂ ਯਾਦ ਰੱਖੀ ਆਤ ਤੇ ਖੁਦਾ ਦਾ ਵੈਰ ਹੁੰਦਾ ਹੈ ਜਿਨ੍ਹਾਂ ਲੋਕਾਂ ਨੇ ਆਤ ਚੁੱਕੀ ਹੈ ਸਕਿੰਟ ਲੱਗਦਾ ਹੈ ਬੇਮੋ ਕੋਈ ਰਾਮ ਤੇ ਲਗਣ ਜਨਮ ਜੋ ਖਿੰਨੇ ਮੇ ਕੋੜੇ ਹੋਏਗੇ ਜਿਤੜੇ ਮਾਇਆ ਭੋਗ ਜਮੀਨ ਨਾਲ ਜੁੜ ਕੇ ਰਹਿਣਾ ਸ਼ੁਕਰਾਨਾ ਕਰਨਾ ਦਾਤਾ ਜੇ ਧੀ ਪੁੱਤ ਦਿੱਤੇ ਨੇ ਤੇਰੇ ਘਰ ਨਾਲ ਜੁੜਨ ਵਾਲੇ ਹੋਣ ਮੈਨੂੰ ਜੋੜ ਕੇ ਰੱਖਣ ਤੋੜਨ ਵਾਲੇ ਨਾ ਹੋਣ ਇਹ ਕਦੀ ਨਾ ਕਹ ਪੁੱਤ ਮੈਨੂੰ ਵੱਧ ਪੈਸਾ ਕਮਾ ਕੇ ਦੇ ਕਹ ਪੁੱਤ ਪੈਸੇ ਜ਼ਿੰਦਗੀ ਚਾਹੁੰਦੇ ਜਾਂਦੇ ਰਹਨੇ ਆ ਇੱਕ ਸਬਕ ਤੇਰੇ ਮੈਂ ਕੰਨਾਂ ਚ ਪਾਉਣ ਲਗਾ ਖਵਾਂ ਆਂ ਕਿਸੇ ਨੂੰ 2 ਰੁਪਏ ਕੇ ਦਾ ਹੱਕ ਖਾ ਕੇ ਮੇਰੇ ਘਰ ਚ ਨਾ ਆਈਂ ਏ ਮੇਰੀ ਜ਼ਿੰਦਗੀ ਦੀ ਕਮਾਈ ਆ ਮੇਰੇ ਬੱਚਿਆ ਆਪਣੇ ਬੱਚਿਆਂ ਨੂੰ ਇਦਾਂ ਦੇ ਅਸੂਰ ਬਣਾਉਣ ਵਾਲੇ ਬਣਾਓ ਇਹ ਸੰਸਕਾਰ ਦੀ ਆ ਆਪਣੇ ਬੱਚੇ ਨੂੰ ਤੇ ਮੈਂ ਐਸੇ ਐਸੇ ਬੱਚੇ ਵੇਖੇ ਪਿਤਾ ਦੀ ਡੈਥ ਹੋ ਗਈ ਤੇ ਬੱਚਿਆਂ ਨੇ ਜਾ ਕੇ ਦੁਕਾਨਾਂ ਤੇ ਪੁੱਛਿਆ ਸਾਡੇ ਬਾਪੂ ਨੇ ਤੁਹਾਡੇ ਕੋਲੋਂ ਕੁਝ ਧਾਰਤ ਨਹੀਂ ਸੀ ਲਿਆ ਸਾਨੂੰ ਨਾ ਪਤਾ ਹੋਵੇ ਹੈਗਾ ਤੇ ਉਧਾਰ ਚੁਕਾ ਦिए ਤੇ ਦੁਕਾਨ ਵਾਲੇ ਆਖਾ ਸ਼ਾਬਾਸ਼ ਆ ਸਰਦਾਰ ਸਾਹਿਬ ਦੀ ਕਮਾਈ ਆ ਨਹੀਂ ਤੇ ਲੋਕ ਤਾਂ ਘਰਾਂ ਚੋਂ ਮੋੜ ਦਿੰਦੇ ਆ ਵੀ ਸਾਨੂੰ ਨਹੀਂ ਪਤਾ ਸਾਡੇ ਪਾਪਾ ਜੀ ਨੇ ਤੁਹਾਡੇ ਕੋਲੋਂ ਕੁਝ ਲਿਆ ਕਿ ਨਹੀਂ ਲਿਆ ऐसे ऐसे बच्चे भी दुनिया पे आ गए आ कल्ले कल्ले दुकान, दुकान, दुकान ते कपड़े वाली दुकान ते लोहे वाली दुकान ते गए क्रयाने वाली दुकान ते गए कि कुछ पुराना हिसाब किताब जेड़े ਸਾਡੇ ਪਾਪਾ ਜੀ ਨੇ ਕੋ ਲੈਣ ਦੇਣ ਹੋਆ ਤੇ ਸਾਨੂੰ ਦੱਸ ਦਿਓ ਜੀ ਤਾਂ ਕਿ ਅਸੀਂ ਆਪਣੇ ਬਜ਼ੁਰਗਾਂ ਦੇ ਪ੍ਰਤੀ ਕੋ ਮਾੜਾ ਸ਼ਬਦ ਨਹੀਂ ਸੁਣਨਾ ਚਾਹੁੰਦੇ ਇਹਨੂੰ ਕਮਾਈ ਕਹਿੰਦੇ ਆ ਤੇ ਉਹ ਵੀ ਲੋਕ ਹੈਗੇ ਆ ਜਿਹੜੇ ਸਾਹਮਣੇ ਮੁਕਰ ਜਾਂਦੇ ਆ ਸਾਹਮਣੇ ਪਤਾ ਨਹੀਂ ਜੀ ਪਾਪਾ ਜੀ ਨੇ ਲਏ ਹੋਣਗੇ ਉਹਨਾਂ ਕੋ ਲੈ ਲਓ ਤੁਸੀਂ ਮਾਫ ਕਰਨਾ ਕਰਦਾਰ ਬੜੀ ਵੱਡੀ ਚੀਜ਼ ਹੈ ਬਾਣੀ ਚ ਲਿਖਿਆ ਉਸ ਤੋਂ ਤਮਨ ਮੈਂ ਕਾਰਨ ਰੰਕਾਰ ਕਰਮਨ ਮੇਰੇ ਸਤਿ ਵਿਹਾਰ ਚੰਗਾ ਵਿਹਾਰ ਕਰਨਾ ਹੀ ਰੱਬ ਦੀ ਇਬਾਦਤ ਹੈ ਵਿਣਗੁਣ ਕੀਤੇ ਭਗਤ ਨਾ ਹੋਏ ਬਿਨਾ ਗੁਣਾ ਤੋਂ ਭਗਤੀ ਨਹੀਂ ਹੁੰਦੀ ਗੁਣ ਹੀ ਇਬਾਦਤ ਹੈ ਗੁਣ ਹੀ ਭਗਤੀ ਹੈ ਗੁਣ ਹੀ ਪਰਮੇਸ਼ਰ ਦਾ ਸਿਮਰਨ ਹੈ ਇਸ ਕਰਕੇ ਸੰਗਤ ਕਰਨਾ ਬਹੁਤ ਜ਼ਰੂਰੀ ਹੈ ਸੰਗਤ ਕਰ ਲਈ ਤੇ ਸਾਨੂੰ ਬਾਣੀ ਚ ਬਾਰ ਬਾਰ ਆਖਿਆ ਸੀ ਮੇਰੇ ਮਾਧੋ ਜੀ ਸਤ ਸੰਗਤ ਸਾਤ ਸੰਗਤ ਫਰੈਸੋ ਤਰਿਆ ਜਿਹੜਾ ਸਾਤ ਸੰਗਤ ਵਿੱਚ ਆਉਂਦਾ ਉਹ ਮਾਨਸਿਕ ਤੌਰ ਤੇ ਬੁਰਿਆ ਕੰਮਾਂ ਤੋਂ ਆਪਣੇ ਆਪ ਨੂੰ ਬਚਾਉਂਦਾ ਹੈ ਤਾਂ ਇਹ ਆਖਿਆ ਸੀ ਤੂੰ ਹਮ ਚੰਦਨ ਤੂੰ ਅਰਿੰਡ ਬਾਪਰੇ ਇਹ ਕਾਲਪੁਰਖ ਵਾ ਗੁਰੂ ਤੁਸੀਂ ਚੰਦਨ ਹੋ ਅਸੀਂ ਹਰੇਂਡ ਦੇ ਬੂਟੇ ਆਂ ਸੰਗ ତੁਹਾਰੇ ਬਾਸਾ ਨੀਚ ਰੂਖ ਤੇ ਉੱਚ ਭਏ ਹੈ ਅਸੀਂ ਨੀਵੇਂ ਰੁੱਖਾਂ ਤੋਂ ਉੱਚੇ ਬਣ ਗਏ ਕਿਉਂਕਿ ਗੰਧ ਸਗੰਧ ਨਿਵਾਸਾ ਸਤ ਮਾਦੋ ਸਤ ਸੰਗਤ ਸ਼ਰਣ ਤੁਮਾਰੀ ਸਤ ਦੀ ਸੰਗਤ ਜਿਹੜੀ ਹੈ ਬੜੀ ਉੱਚੀ ਹੈ ਮਾਦੋ ਸਤ ਸੰਗਤ ਸ਼ਰਣ ਤੁਮਾਰੀ ਹਮ ਅਵਗੁਣ ਤੁਮ ਉਪਕਾਰੀ ਅਸੀਂ ਅਗੁਣਾ ਨਾਂ ਪਰੇ ਪਏ ਆ ਤੁਸੀਂ ਉਪਕਾਰ ਨਾ ਪਰੇ ਪਏ ਗੁਰਬਾਣੀ ਚ ਲਿਖਿਆ ਰੱਬ ਜੀ ਤੁਸੀਂ ਵੀ ਸਮੁੰਦਰ ਹੋ ਤੇ ਮੈਂ ਵੀ ਸਮੁੰਦਰ ਆ ਪਰ ਫਰਕ ਇਹ ਨਾ ਤੁਸੀਂ ਗੁਣਾ ਦੇ ਸਮੁੰਦਰ ਹੋ ਮੈਂ ਅਗੁਣਾ ਦਾ ਸਮੁੰਦਰ ਆ ਜਿਵੇਂ ਸਮੁੰਦਰ ਚ ਬਹੁਤ ਪਾਣੀ ਹੈ ਇਨੇ ਤੁਹਾਡੇ ਵਿੱਚ ਗੁਣ ਨੇ ਜਿਵੇਂ ਸਮੁੰਦਰ ਚ ਬਹੁਤ ਪਾਣੀ ਆ ਇਨੇ ਮੇਰੇ ਵਿੱਚ ਔਗਣ ਨੇ ਆਪਣੇ ਆਪ ਨੂੰ ਸਵੀਕਾਰ ਕਰੋ ਮਹਾਰਾਜ ਮੈਂ ਆਪਣੀ ਜ਼ਿੰਦਗੀ ਚ ਔਗਣ ਬਾਹਰ ਕੱਢਾਂ ਗੁਣ ਆਪਣੀ ਜ਼ਿੰਦਗੀ ਚ ਲੈ ਕੇ ਆਵਾਂ ਚੰਗੇ ਸੰਸਕਾਰ ਲੈ ਕੇ ਆਵਾਂ ਚੰਗਿਆਂ ਵਿਚਾਰਾਂ ਲੈ ਕੇ ਆਵਾਂ ਜਦੋਂ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਕਰ ਰਹੇ ਆ ਘਰਾਂ ਚ ਬਹਿ ਕੇ ਸਲਾਹ ਕਰੋ ਆਪਾਂ ਆਪਣੇ ਪੋਤਾ ਆਨੰਦ ਕਾਰਜ ਕਰਨਾ ਹੈ ਲੜਕੇ ਵਾਲਿਆਂ ਨਾਲ ਲੜਕੀਆਂ ਵਿਚਾਰ ਕਰੋ ਆਪਾਂ ਉਥੇ ਲਾਵਾ ਤੇ ਕਿੰਨਾ ਟਾਈਮ ਸਮਾਗਮ ਰੱਖਣਾ ਹੈ ਅਸੀਂ ਗੁਰਮਤ ਦੀ ਗੱਲ ਕਿੰਨਾ ਟਾਈਮ ਕਰਨੀ ਹੈ ਜਿੱਥੇ ਲਾਵਾ ਹੋਣੀਆਂ ਭਾਈ ਸਾਹਿਬ ਤੇ ਗੁਰਗ੍ਰੰਥ ਸਾਹਿਬ ਦੀ ਵਾਰੀ ਸਭ ਤੋਂ ਬਾਅਦ ਚ ਆਉਂਦੀ ਹੈ ਸਭ ਤੋਂ ਪਹਿਲਾਂ ਕੀ ਬੋਕ ਹੁੰਦਾ ਹੈ ਪੈਲਸ ਸ਼ਰਾਬ ਬਰਾਤ ਕਿ ਨਹੀਂ ਜਾਊ ਰੋਟੀ ਕਿਦਾਂ ਦੀ ਹੋਏਗੀ ਕਿ ਇਹਨੇ ਸਲਾਹ ਦਿੱਤੀ ਕਹਿੰਦੇ ਜਿੱਥੇ ਲਾਵਾ ਹੋਣੀਆਂ ਗੁਰਦੁਆਰਾ ਵੇਖ ਆਏ ਜੀ ਭਾਈ ਸਾਹਿਬ ਨਾਲ ਗੱਲ ਕਰ ਰਹੇ ਜੀ ਟਾਈਮ ਹੈਗਾ ਉਹਦੋਂ ਲੈ ਉਹ ਤੇ ਆਪਣੇ ਘਰ ਦੀ ਗੱਲ ਹੀ ਆ ਦੇ ਉਹਨਾਂ ਕਿੱਥੇ ਜਾਣਾ